ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਵੀਰ ਜੀ ਪਿੰਡ maiser khana, ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ। ਜ਼ਿਲ੍ਹਾ ਆਪਣਾ ਬਠਿੰਡਾ ਰਹਿੰਦਾ, ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ maiser khana। ਇਹ ਕੁਛ ਮੇਰੇ ਵੀਰਾਂ ਨੂੰ ਪਤਾ ਨਹੀਂ ਲੱਗਦਾ ਵੀ maiser khana ਕੀ ਸ਼ਹਿਰ ਹੈ ਕਿ ਪਿੰਡ ਹੈ, ਕੀ ਗੱਲਬਾਤ ਹੈ। ਦੂਰੋਂ ਜਦੋਂ ਫੋਨ ਆਉਂਦਾ ਉਹਨਾਂ ਦੇ ਸਮਝ ਨਹੀਂ ਆਉਂਦੀ। ਮੈਂ ਵਾਰ-ਵਾਰ ਇਹੀ ਦੱਸਦਾ, ਇਹ ਪਿੰਡ ਹੈ ਜੀ, maiser khana ਪਿੰਡ ਹੈ ਇਹ। ਜ਼ਿਲ੍ਹਾ ਇਹਨੂੰ ਬਠਿੰਡਾ ਲੱਗਦਾ ਹੈ ਤੇ ਮੌੜ ਮੰਡੀ ਦੇ ਕਸਬਾ ਕੋਲੇ, ਮੌੜ ਮੰਡੀ ਮੰਡੀ ਹੈ ਸਾਡੇ, ਤੇ ਉਹਦੇ ਮੰਡੀ ਦੇ ਕੋਲੇ ਪਿੰਡ ਹੈ ਜੀ maiser khana ਇਹ, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ, ਜਿੱਥੇ ਬਹੁਤ ਹੀ ਵਧੀਆ ਕੱਪੜਾ ਕੁਆਲਿਟੀ ਦਾ ਤੇ ਰੇਟ ਜਮਾਂ ਵਾਜਬ। ਹੁਣ ਆਪਾਂ ਵੀਰ ਜੀ ਵੀਡੀਓ ਪਾਉਣ ਲੱਗੇ ਹਾਂ, ਦਿਖਾਉਣ ਲੱਗੇ ਹਾਂ ਮਾਲ ਅੱਜ ਆਪਣੇ ਕੋਲ ਆਇਆ ਬਹੁਤ ਵੱਡੀ ਪੱਧਰ ਤੇ, ਜਿਵੇਂ ਪੈਰਿਸ ਬੂਟੀ ਹੈ, ਸੀਪੀ ਕਾਟਨ ਹੈ, ਹੋਰ ਚੁੰਨੀ ਵਾਲੇ ਦੁਪੱਟਿਆਂ ਵਾਲੇ, ਬੈਲ ਹੋ ਗਈ, ਹੋਰ ਵੱਡੀ ਜਿਵੇਂ ਤਮੰਨਾ ਹੋ ਗਈ, ਬਹੁਤ ਵੱਡੀ ਪੱਧਰ ਤੇ ਆਇਆ ਹੈ। ਸ਼ੁਰੂ ਤੋਂ ਲੈ ਕੇ ਵੀਰ ਜੀ ਐਂਡ ਤੱਕ ਜ਼ਰੂਰ ਸਾਰੀ ਵੀਡੀਓ ਦੇਖਿਓ। ਆਪਾਂ ਤੁਹਾਨੂੰ ਵਧੀਆ ਦਿਖਾਵਾਂਗੇ, ਸਾਰੀ ਵੈਰਾਈਟੀ ਦਿਖਾਵਾਂਗੇ, ਰੇਟ ਦੱਸਾਂਗੇ ਤੇ ਸਾਰਾ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਇਹਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਜੀ ਵੀਡੀਓ ਨੂੰ। ਤੇ ਆਪਾਂ ਹੁਣ ਵੀਡੀਓ ਚਾਲੂ ਕਰਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਮਾਲ। ਬਹੁਤ ਵਧੀਆ ਟੌਪ ਦਾ ਮਾਲ ਆਇਆ, ਇੱਕ ਨੰਬਰ ਕੁਆਲਿਟੀ ਦਾ ਰੱਖਦੇ ਹਾਂ। ਜਿਹੜਾ ਰੇਟ ਹੈ, ਰੇਟ ਵੀਰ ਜੀ ਬੜੇ ਵਾਜਬ ਰੇਟ ਹੈ ਸਾਡੇ ਆਪਣੇ ਕੋਲ। ਤੇ ਆਓ ਤੁਹਾਨੂੰ ਪਹਿਲਾਂ ਆਪਾਂ ਦਿਖਾਉਂਦੇ ਹਾਂ ਪੀਸੀ ਕਾਟਨ ਦਿਖਾਉਂਦੇ ਹਾਂ ਆਪਾਂ। ਆਹ ਦੇਖੋ, ਪਹਿਲਾਂ ਇਹਦੇ ਨਾਲ ਕੈਮਰਾ ਮਾਰ ਕੇ ਝਾਤੀ ਮਰਾ ਦੇ। ਬਹੁਤ ਵੱਡੀ ਪੱਧਰ ਤੇ ਹੈ, ਜਿੰਨਾ ਮਾਲ ਅਗਲੇ ਨੂੰ ਲੋੜ ਹੈ ਓਨੀ ਲਿਜਾ ਸਕਦਾ ਹੈ। ਭਾਵੇਂ ਤਾਂ ਅਸੀਂ ਇੱਕ ਬੇਨਤੀ ਹੋਰ ਕਰਦੇ ਹਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ, ਦੁਕਾਨਦਾਰਾਂ ਨੂੰ, ਸਾਡੇ ਕੋਲੋਂ ਭਾਵੇਂ ਤਾਂ ਬਾਈ ਸੂਟ ਸੂਟ ਕਟਾ ਕੇ ਲੈ ਜਾਓ, ਕੱਲਾ ਕੱਲਾ ਸੂਟ, ਅਸੀਂ ਸੂਟ ਸੂਟ ਵੀ ਕੱਟਣ ਨੂੰ ਤਿਆਰ ਹਾਂ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਭਲੇ ਫੱਟੀਆਂ ਲੈ ਜਾਓ ਸਾਥੋਂ। ਜੇ ਫੱਟੀਆਂ ਲੈ ਕੇ ਜਾਓਗੇ, ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਜੇ ਕਿਸੇ ਨੇ ਵੱਡੀਆਂ ਇਕੱਠੀਆਂ ਫੱਟੀਆਂ ਲੈਣੀਆਂ, ਸਾਡੇ ਨਾਲ ਫੋਨ ਤੇ ਜ਼ਰੂਰ ਕਨੈਕਟ ਕਰ ਲਿਓ। ਉਹਨੂੰ ਰੇਟ ਵੀਰ ਜੀ ਅਸੀਂ ਚੈਲੰਜ ਕਰਦੇ ਹਾਂ, ਜਿਹੜਾ ਅਸੀਂ ਫੱਟੀ ਦਾ ਇਕੱਠਾ ਰੇਟ ਦੇਵਾਂਗੇ, ਚੈਲੰਜ ਹੈ ਸਾਨੂੰ, ਕੋਈ ਸਾਨੂੰ ਰੇਟ ਨਹੀਂ ਕਿਤੇ ਨੇੜੋਂ ਤੇੜੋਂ ਮਿਲ ਸਕਦਾ। ਜ਼ਿੰਮੇਵਾਰੀ ਹੈ ਵੀਰ ਜੀ ਆਪਣੀ। ਨੰਬਰ ਚੱਲ ਰਿਹਾ ਸਕਰੀਨ ਤੇ, ਸਾਡੇ ਨਾਲ ਗੱਲ ਕਰ ਲਿਓ। ਜੇ ਕਿਸੇ ਨੇ ਦੁਕਾਨਦਾਰੀ ਵਾਸਤੇ ਫੱਟੀਆਂ ਲੈਣੀਆਂ ਤਾਂ ਪੂਰਾ ਵਾਜਬ ਰੇਟ ਲਾਵਾਂਗੇ। ਆ ਕੇ ਗੱਲ ਕਰ ਲਓ ਸਾਡੇ ਨਾਲ, ਪਹਿਲਾਂ ਆਉਣਾ ਹੈ, ਕਿਉਂ ਐ ਫੋਨ ਤੇ ਅਗਲਾ ਪੁੱਛ ਲੈਂਦਾ, ਗੱਲ ਨਹੀਂ ਬਣਦੀ। ਆ ਕੇ ਗੱਲ ਕਰੋ ਸਾਡੇ ਨਾਲ ਵੀ ਫੱਟੀਆਂ ਲੈਣੀਆਂ, ਪੂਰਾ ਵਾਜਬ ਰੇਟ ਲਾਵਾਂਗੇ। ਆਪਾਂ ਦਿਖਾਉਣੇ ਆ ਵੀਰ ਜੀ। ਪਹਿਲਾਂ ਤਾਂ ਦੇਖੋ, ਆਹ ਪੀਸੀ ਕਾਟਨ ਹੈ ਜੀ, ਪੂਰੀ ਵਧੀਆ ਕੁਆਲਿਟੀ ਹੈ। ਜਿਹੜੀ ਕੁਆਲਿਟੀ ਦਾ ਕੱਪੜਾ ਹੈ ਵੀਰ ਜੀ, ਕੱਪੜਾ ਬਹੁਤ ਵਧੀਆ ਕੁਆਲਿਟੀ ਹੈ, ਕੋਈ ਇਹਦਾ ਰੰਗ ਨਹੀਂ ਫੇਡ ਹੁੰਦਾ, ਫੁੱਲ ਜ਼ਿੰਮੇਵਾਰੀ ਹੈ। ਕੱਪੜੇ ਦੀ ਕੁਆਲਿਟੀ ਚੈੱਕ ਕਰੋ ਪਹਿਲਾਂ, ਕਿੰਨੀ ਸ਼ਾਨਦਾਰ ਹੈ। ਦੇਖੋ, ਪੂਰੀ ਵਧੀਆ ਕੁਆਲਿਟੀ ਹੈ ਵੀਰ ਜੀ ਇਹ, ਕੋਈ ਰੰਗ ਨਹੀਂ ਫੇਡ ਹੁੰਦਾ। ਇਹਦੇ 'ਚ ਡਿਜ਼ਾਈਨ ਆਪਾਂ ਨੂੰ ਮਿਲ ਜਾਣਗੇ, 100-200 ਡਿਜ਼ਾਈਨ ਇਕੱਠਾ ਮਿਲ ਜੂ, ਜਿੰਨਾ ਮਰਜ਼ੀ ਲੈ ਲਓ, ਕੋਈ ਆਪਾਂ ਨੂੰ ਇਹੋ ਜਿਹੀ ਗੱਲ ਨਹੀਂ ਹੈ। ਭਾਵੇਂ ਸੂਟ ਲੈ ਲਓ, ਭਲੇ ਫੱਟੀਆਂ ਲੈ ਲਓ, ਜਿੰਨਾ ਮਰਜ਼ੀ ਕਟਾ ਲਓ, ਕੋਈ ਗੱਲ ਨਹੀਂ ਇਹੋ ਜਿਹੀ। ਆਪਾਂ ਨੂੰ ਇਹ ਨਹੀਂ ਹੈ ਵੀ ਆਪਾਂ ਇਕੱਠੀ ਫੱਟੀ ਦੇਣੀ ਹੈ ਜਾਂ ਆਪਾਂ 10,000 ਦਾ ਮਾਲ ਹੀ ਦੇਣਾ ਜਾਂ ਆਪਾਂ 5000 ਦਾ ਮਾਲ ਹੀ ਦੇਣਾ। ਜਿੰਨੀ ਅਗਲੇ ਦੀ ਚੁਆਇਸ ਹੈ ਵੀਰ ਜੀ, ਓਨਾ ਲਿਜਾ ਸਕਦਾ ਹੈ। ਆਪਾਂ ਨੂੰ ਖੁੱਲ੍ਹਾ ਖੁੱਲ੍ਹਾ ਸੱਦਾ ਹੈ ਵੀਰ ਜੀ ਇਹ। ਇੱਕ ਕੱਪੜਾ ਤੁਸੀਂ ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਕਿੰਨੀ ਸ਼ਾਨਦਾਰ ਕੱਪੜਾ ਹੈ ਵੀਰੇ। ਇਹ ਕੱਪੜਾ ਚੈੱਕ ਕਰੋ, ਦੇਖੋ ਕੱਪੜੇ ਦੀ ਸ਼ਾਈਨਿੰਗ ਦੇਖੋ ਕਿੰਨੀ ਵਧੀਆ ਪਈ ਆ ਬਾਈ ਜੀ। ਇਹ ਪੀਸੀ ਕਾਟਨ ਹੈ ਵੀਰ ਜੀ, ਵਧੀਆ ਹੌਲਾ ਫੁੱਲ ਵਰਗਾ ਕੱਪੜਾ, ਪਤਾ ਨਹੀਂ ਲੱਗਦਾ ਪਾਏ ਦਾ ਵੀ ਪਾਇਆ ਕਿ ਨਹੀਂ ਪਾਇਆ। ਇਹਦਾ ਰੇਟ ਵੀਰ ਜੀ 250 ਰੁਪਿਆ ਲਾਉਂਦੇ ਆਪਾਂ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਵਾਂਗੇ ਜਮਾਂ ਜੱਚ ਕੇ ਵਧੀਆ। ਤੇ ਇਹ ਊਂ ਦਾ ਰੇਟ 250 ਰੁਪਿਆ ਰੇਟ ਹੈ। ਪੀਸੀ ਕਾਟਨ ਪੂਰਾ ਸਿਰੇ ਦਾ ਕੱਪੜਾ ਹੈ ਜਮਾਂ, ਕਿਸੇ ਕਿਸਮ ਦਾ ਕੋਈ ਇਹਦਾ ਲਾਂਭਾ ਨਹੀਂ ਵੀਰੇ। ਪਿਛਲੀ ਵਾਰ ਵੀ ਇਹ ਬਹੁਤ ਵੇਚਿਆ ਸੀ, ਕੋਈ ਐ ਨਹੀਂ ਹੈ ਇਹਦੇ 'ਚ ਰੰਗ ਰੁੰਗ ਕੁਝ ਨਹੀਂ ਭਿਲਦਾ ਇਹਦਾ, ਜ਼ਿੰਮੇਵਾਰ ਬੈਠੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਮਾਲ ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਆਇਆ ਪਿਆ, ਆਪਣੇ ਕੋਲ ਜਿੰਨਾ ਲੋੜ ਹੈ ਓਨਾ ਲਿਜਾ ਸਕਦੇ ਆ। ਇਹ ਦੇਖੋ ਵੀਰ ਜੀ, ਕੁਆਲਿਟੀ ਆਹ ਦੇਖੋ ਵੀਰ ਜੀ, ਆਰਟੀਕਲ ਦੇਖੋ ਆਪਣੇ ਕਿੰਨੇ ਸ਼ਾਨਦਾਰ ਸੋਹਣੇ, ਦੇਖੋ ਕਿੰਨੇ ਵਧੀਆ ਰੰਗ ਰੁੰਗ ਬਹੁਤ ਸ਼ਾਨਦਾਰ ਲੈ ਕੇ ਆਏ ਆ। ਜਿੰਨੀ ਲੋੜ ਹੈ ਉਨੀ ਲਿਜਾ ਸਕਦਾ, ਕੋਈ ਬੰਦਸ਼ ਨਹੀਂ ਹੈ ਆਪਾਂ ਨੂੰ ਵੀ ਆਪਾਂ ਇਹਨੂੰ ਵੀ ਫੱਟੀਆਂ ਦੇਣੀਆਂ ਜਾਂ ਆਪਾਂ ਜਿੰਨੀ ਲੋੜ ਹੈ ਉਨੀ ਲਿਜਾ ਸਕਦਾ। ਮੇਰੇ ਦੁਕਾਨਦਾਰ ਵੀਰ ਭਰਾ ਨੂੰ ਇਹ ਬੇਨਤੀ ਹੈ ਵੀ ਫੋਨ ਚੱਲ ਰਿਹਾ, ਫੋਨ ਤੇ ਕਨੈਕਟ ਕਰ ਲਓ, ਪੁੱਛ ਲਓ, ਆਪਾਂ ਰੇਟ ਗੱਲ ਕਰ ਲਓ। ਦੁਕਾਨਦਾਰ ਨੂੰ ਤਾਂ ਪੂਰੀ ਵਧੀਆ ਲੈਸ ਲਾਵਾਂਗੇ, ਕਿਉਂ ਵੀਰ ਜੀ, ਉਹਨੇ ਵੀ ਗਾਹਾਂ 2 ਰੁਪਏ ਵੱਟਣੇ ਹੁੰਦੇ ਆ ਦੁਕਾਨਦਾਰ ਨੇ, ਹੱਕ ਹੀ ਬਣਦਾ ਹੈ। ਜੇ ਉਹਨੂੰ 2 ਰੁਪਏ ਬਣਨਗੇ ਬਾਈ ਫੇਰ ਹੀ ਫਾਇਦਾ ਹੈ। ਇਹ ਆਹ ਦੇਖੋ ਵੀਰੇ, ਕਿੰਨਾ ਵਧੀਆ ਆਰਟੀਕਲ ਹੈ, ਦੇਖੋ ਕਿੰਨਾ ਸ਼ਾਨਦਾਰ ਕੱਪੜਾ ਹੈ, ਕਿੰਨਾ ਹੌਲਾ ਫੁੱਲ ਵਰਗਾ ਕੱਪੜਾ ਹੈ ਤੇ ਵਧੀਆ ਪ੍ਰਿੰਟ ਹੈ, ਕੋਈ ਇਹਦਾ ਰੰਗ ਫੇਡ ਨਹੀਂ ਹੁੰਦਾ, ਬਥੇਰਾ ਮਾਲ ਵੇਚਿਆ ਹੈ। ਇਹਦਾ ਰੇਟ ਵੀਰ ਜੀ 250 ਰੁਪਿਆ ਰੇਟ ਹੈ। ਦੁਕਾਨਦਾਰ ਨੂੰ ਮੇਰੇ ਵੀਰ ਭਰਾ ਨੂੰ ਲੈਸ ਹੈ। ਕੁਆਲਿਟੀ ਚੈੱਕ ਕਰ ਲਓ ਵੀਰੇ, ਬਹੁਤ ਮਾਲ ਪਿਆ, ਜਿੰਨਾ ਲੋੜ ਹੈ ਓਨਾ ਲੋੜ ਲੈ ਜਾਓ, ਪੂਰਾ ਵਧੀਆ ਸ਼ਾਨਦਾਰ ਮਾਲ ਹੈ। ਇੱਕ ਵੀਰ ਜੀ ਬਰੋਸਾ ਆਇਆ ਆਪਣੇ ਕੋਲੇ, ਬਰੋਸਾ ਪਹਿਲਾਂ ਵੀ ਦੱਸਿਆ ਸੀ ਵੀਰ ਜੀ, ਰੇਟ ਬਰੋਸੇ ਦਾ 225 ਰੁਪਿਆ ਰੇਟ ਹੈ। ਸਾਰਿਆਂ ਵਾਸਤੇ ਇੱਕੋ ਗੱਲਬਾਤ ਹੈ। ਬਰੋਸੇ ਦੀ ਜਿਹੜੀ ਕੁਆਲਿਟੀ ਹੈ ਵੀਰੇ, ਕੁਆਲਿਟੀ ਬਹੁਤ ਵਧੀਆ ਹੈ। ਕੁਆਲਿਟੀ ਚੈੱਕ ਕਰੋ, ਹੌਲਾ ਬਾਈ ਬਹੁਤ ਵਧੀਆ। ਇਹ ਵੀ ਕੱਪੜਾ ਪੂਰਾ ਸ਼ਾਨਦਾਰ ਹੈ, ਪ੍ਰਿੰਟ ਬਹੁਤ ਹੈ ਇਹਦੇ, ਪ੍ਰਿੰਟ ਚੈੱਕ ਕਰ ਲਓ। ਇਹ ਚੈੱਕ ਕਰੋ ਵੀਰੇ, ਇਹ ਦੇਖੋ ਕਿੰਨੇ ਸੋਹਣੇ ਪ੍ਰਿੰਟ ਹੈ। ਦੇਖੋ ਵੀਰੇ, ਕਿੰਨੇ ਵਧੀਆ ਸ਼ਾਨਦਾਰ ਪ੍ਰਿੰਟ ਹੈ ਇਹਦੇ। ਇਹ ਵੀਰ ਜੀ ਬਰੋਸਾ ਹੈਗਾ, ਇਹਦਾ ਰੇਟ 225 ਰੁਪਏ ਰੇਟ ਹੈ ਵੀਰ ਜੀ, ਨੈਟ ਫਿੱਟ ਰੇਟ ਹੈ 225 ਰੁਪਿਆ। ਜਿੰਨਾ ਮਰਜ਼ੀ ਮਾਲ ਲੈ ਲਓ, ਮਾਲ ਆਪਣੇ ਕੋਲੇ ਵਾਧੂ ਪਿਆ। ਦੇਖੋ ਇਹਦੀ ਕੁਆਲਿਟੀ ਚੈੱਕ ਕਰੋ, ਕਿੰਨੀ ਸ਼ਾਨਦਾਰ ਕੁਆਲਿਟੀ ਹੈ। ਦੇਖੋ ਕੱਪੜਾ, ਕੱਪੜਾ ਦੇਖੋ, ਕੱਪੜਾ ਵੀਰ ਜੀ ਬਹੁਤ ਸ਼ਾਨਦਾਰ ਕੱਪੜਾ ਹੈ। ਆਹ ਦਿਖਾਉਣਾ ਇੱਕ ਕੱਪੜਾ ਤੁਹਾਨੂੰ, ਇਹ ਵੀ ਵੀਰ ਜੀ ਬਰੋਸਾ ਹੀ ਹੈ, ਬਰੋਸਾ ਦਿਖਾਉਣਾ ਤੁਹਾਨੂੰ। ਕੱਪੜਾ ਕਾਹਦਾ ਵੀਰ ਜੀ, ਬਹੁਤ ਸ਼ਾਨਦਾਰ ਕੱਪੜਾ ਹੈ। ਆਪਾਂ ਇਹ ਕਹਿੰਦੇ ਵੀ ਇੱਕ ਵਾਰੀ ਜ਼ਰੂਰ ਆ ਕੇ ਜਾ ਕੇ ਪਤਾ ਕਰਕੇ ਜਾਓ ਵੀਰੇ, ਫੇਸ ਨੂੰ ਪਤਾ ਲੱਗਦਾ ਹੈ। ਆਪਣਾ ਪੂਰਾ ਚੈਲੰਜ ਆ ਰੇਟ ਵਾਸਤੇ, ਆਪਾਂ ਨੂੰ ਪੂਰਾ ਤਸੱਲੀ ਦਿੰਦੇ ਆ ਇਸ ਗੱਲ ਤੇ ਵੀ ਰੇਟ ਆਪਣੇ ਨਾਲ ਦਾ ਕੋਈ ਰੇਟ ਨਹੀਂ ਲਾ ਸਕਦਾ। ਨੰਬਰ ਦੂਜਾ ਵੀਰ ਜੀ, ਪੈਰਿਸ ਬੂਟੀ ਆਪਾਂ ਪਹਿਲਾਂ ਵੀ ਬਹੁਤ ਵਾਰੀ ਇਹਦੀ ਵੀਡੀਓ ਪਾ ਚੁੱਕੇ ਆ ਪੈਰਿਸ ਬੂਟੀ ਦੀ। ਬਹੁਤ ਵੱਡੀ ਪੱਧਰ ਤੇ ਪੈਰਿਸ ਬੂਟੀ ਆਪਣੇ ਕੋਲੇ ਆਈ ਪਈ ਹੈ, ਜਿੰਨੀ ਲੋੜ ਹੈ ਉਨੀ ਲੈ ਜਾਓ। ਪਹਿਲਾਂ ਵੀ ਆਪਾਂ ਦੱਸ ਕੇ ਹਟੇ ਆ, ਜੇ ਕਿਸੇ ਨੇ ਵੀਰ ਜੀ ਪੈਰਿਸ ਬੂਟੀ ਏਕੇ ਟੈਕਸ ਦੀ ਪੈਰਿਸ ਬੂਟੀ ਦੇਖੋ, ਚੈੱਕ ਕਰ ਲਓ ਵੀਰ ਜੀ। ਏਕਾ ਟੈਕਸ ਚੈੱਕ ਕਰ ਲਓ। ਏਕੇ ਟੈਕਸ ਦੀ ਇਹ ਮੀਟਰ ਮੀਟਰ ਗਿੱਠ ਗਿੱਠ ਤੇ ਮੋਹਰ ਆ ਵੀਰ ਜੀ। ਆਹ ਦੇਖੋ ਮੋਹਰ, ਫਿਰ ਆਹ ਦੇਖੋ ਮੋਹਰ, ਫਿਰ ਆਹ ਦੇਖੋ ਮੋਹਰ। ਇਹ ਇੱਕ ਵਿੱਚ ਕਹਿੰਦੇ ਵੀ ਸਸਤੀ ਲਾਈ ਜਾਂਦਾ ਖਬਣੀ, ਇਹ ਡੁਪਲੀਕੇਟ ਹੈ। ਡੁਪਲੀਕੇਟ ਕੋਈ ਸਾਬਤ ਕਰ ਦੇ, ਦੁੱਗਣੇ ਪੈਸੇ ਦੇਵਾਂਗੇ ਵੀਰ ਜੀ, ਇਹ ਸਾਡਾ ਚੈਲੰਜ ਆ। ਨੰਬਰ ਦੂਜਾ, ਇਹ ਜਿਹੜੀ ਪੈਰਿਸ ਬੂਟੀ ਹੈ ਵੀਰ ਜੀ, ਬਹੁਤ ਵਧੀਆ ਕੁਆਲਿਟੀ ਹੈ, ਏਕੇ ਟੈਕਸ ਦੀ ਕੁਆਲਿਟੀ ਹੈ। ਜੇ ਕਿਸੇ ਨੂੰ ਲੋੜ ਹੈ, ਫੱਟੀਆਂ ਲੈਣੀਆਂ ਬੰਦ, ਸਾਡੇ ਨਾਲ ਕਨੈਕਟ ਕਰ ਲੇ। ਆਪਾਂ ਚੈਲੰਜ ਕਰਦੇ ਹਾਂ ਵੀ ਆਪਣੇ ਤੋਂ ਸਸਤਾ ਰੇਟ ਕੋਈ ਲਾ ਨਹੀਂ ਸਕਦਾ, ਜ਼ਿੰਮੇਵਾਰੀ ਹੈ ਜੀ ਇਹ। ਊਂ ਆਪਣਾ ਰੇਟ 325 ਰੁਪਿਆ ਰੇਟ ਹੈ ਜੀ ਇਕੱਲੇ ਇਕੱਲੇ ਸੂਟ ਦਾ। ਜੇ ਕਿਸੇ ਨੇ ਮਾਲ ਇਕੱਠਾ ਚੱਕਣਾ, ਦੁਕਾਨਦਾਰ ਮੇਰੇ ਵੀਰ ਨੇ, ਜਿੰਨੀ ਲੋੜ ਹੈ ਸਾਡੇ ਨਾਲ ਕਨੈਕਟ ਕਰ ਲਓ। ਜਿਹੜਾ ਰੇਟ ਅਸੀਂ ਲਾ ਦਾਂਗੇ, ਚੈਲੰਜ ਹੈ, ਕੋਈ ਰੇਟ ਨਹੀਂ ਲਾ ਸਕਦਾ ਇਹ। ਜ਼ਿੰਮੇਵਾਰੀ ਹੈ ਵੀਰ ਜੀ, ਜਿਹੜਾ ਆਪਾਂ ਰੇਟ ਲਾ ਦਿਆਂਗੇ। ਜਿੰਨੀ ਮਰਜ਼ੀ ਲੋੜ ਹੈ ਉਨੀ ਲਿਜਾ ਸਕਦਾ ਹੈ। ਕਟਾ ਕੇ ਲਿਜਾਣੀ ਹੈ, ਕਟਾ ਕੇ ਲੈ ਜਾਓ, ਬੰਦ ਲਿਜਾਣੀ ਹੈ, ਬੰਦ ਲੈ ਜਾਓ, ਉਹ ਵੀ ਸਾਨੂੰ ਕੋਈ ਇਤਰਾਜ਼ ਨਹੀਂ ਵੀਰੇ। ਫਿਰ ਵੀ ਜੀ ਦੁਪੱਟੇ ਨਾਲ ਆਪਣੇ ਕੋਲੇ ਆਇਆ ਸੂਟ, ਨਵਾਂ ਮਾਲ ਆਇਆ ਵੀਰ ਜੀ। ਆਹ ਦੇਖੋ, ਇੱਧਰ ਹੋ, ਉਧਰ ਮਾਰ ਕੈਮਰਾ ਦਿਖਾਈ ਉਧਰ। ਉਹ ਸਾਹਮਣੇ ਪਿਆ ਵੀਰ ਜੀ, ਆਪਾਂ ਦਿਖਾ ਨਹੀਂ ਸਕਦੇ ਸਾਰਾ, ਉਹ ਸਾਰਾ ਧੁਰੋ ਧੁਰ ਪਿਆ ਵੀਰੇ। ਕਾਟਨ ਦੁਪੱਟਾ ਲੈਣਾ, ਕਾਟਨ ਦੁਪੱਟਾ ਲੈ ਲਓ, ਸੈਮੀ ਪਿਓਰ ਲੈਣਾ, ਸੈਮੀ ਪਿਓਰ ਲੈ ਲਓ। ਸਾਰੇ ਮਾਲ ਆਪਣੇ ਕੋਲੇ ਆ ਚੁੱਕਿਆ ਵੀਰ ਜੀ, ਵਧੀਆ ਨਵਾਂ ਮਾਲ ਹੈ, ਕੋਈ ਪੁਰਾਣਾ ਮਾਲ ਨਹੀਂ ਹੈ ਵੀ ਪੁਰਾਣਾ ਹੋਵੇ, ਨਵਾਂ ਮਾਲ ਹੈ ਜਮਾਂ। ਵੀਰ ਜੀ ਜਰੂਰ ਇਹਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਵੀਰੇ, ਗਾਹਾਂ ਦੀ ਗਾਹਾਂ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਹਰ ਇੱਕ ਮੇਰੇ ਵੀਰ ਭਰਾ ਦੇ ਵੀਡੀਓ ਕੰਮ ਆ ਜੇ। ਆਹ ਦੇਖੋ ਸ਼ਾਨਦਾਰ ਕੱਪੜਾ ਦੇਖੋ ਵੀਰੇ ਕਿੰਨਾ ਵਧੀਆ, ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਦੇਖੋ ਕਿੰਨਾ ਵਧੀਆ ਵੀਰੇ। ਇਹਦਾ ਰੇਟ ਵੀ ਜੀ 450 ਰੁਪਿਆ ਰੇਟ ਹੈ। ਦੁਕਾਨਦਾਰ ਮੇਰਾ ਵੀਰ ਭਰਾ ਮੇਰੇ ਨਾਲ ਗੱਲ ਕਰ ਲੇ, ਕਨੈਕਟ ਕਰ ਲੇ, ਉਹਨੂੰ ਆਪਾਂ ਵਧੀਆ ਲੈਸ ਲਾਵਾਂਗੇ। ਉਹਦੇ ਵਾਸਤੇ ਉਹਨੂੰ 2 ਰੁਪਏ ਬਣਨੇ ਜ਼ਰੂਰੀ ਚਾਹੀਦੇ ਨੇ। ਬਹੁਤ ਸ਼ਾਨਦਾਰ ਕੱਪੜਾ ਹੈ। ਆਹ ਸੈਮੀ ਪਿਓਰ ਦਾ ਦੁਪੱਟਾ ਹੈ ਵੀਰ ਜੀ ਨਾਲ। ਇਹਦੇ ਵਿੱਚ ਵੀਰ ਜੀ ਕਾਟਨ ਦੇ ਦੁਪੱਟੇ ਵੀ ਹੈਗੇ ਆ, ਸੈਮੀ ਪਿਓਰ ਦੇ ਵੀ ਹੈਗੇ ਆ, ਪ੍ਰਿੰਟਡ ਵੀ ਹੈਗੇ ਆ, ਸਾਰੇ ਦੁਪੱਟੇ ਹੈਗੇ ਵੀ ਆਪਾਂ ਕੱਲਾ ਕੱਲਾ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਲੰਮੀ ਬਹੁਤ ਵਗ ਜਾਂਦੀ ਹੈ। ਆਹ ਦੇਖੋ ਸੈਮੀ ਪਿਓਰ ਦਾ ਦੁਪੱਟਾ ਹੈ, ਜਿਹੜੀ ਇਹਦੀ ਬਾਟਮ ਹੈ ਵੀਰ ਜੀ, ਉਹ ਬਾਟਮ ਅਲੱਗ ਆਈ ਆ। ਵੀਰ ਜੀ ਵੀਡੀਓ ਸਾਰੀ ਦੇਖਿਆ ਕਰੋ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਉਹ ਕਿਉਂਕਿ ਸਾਰਾ ਪਤਾ ਲੱਗ ਜੇ ਵੀ ਇਹਦੀ ਕੁਆਲਿਟੀ ਕੀ ਹੈ, ਰੇਟ ਕੀ ਹੈ, ਚੀਜ਼ ਕੀ ਹੈ। ਇਹਦੇ ਵਿੱਚ ਹੁਣ ਵੀ ਜੀ ਕੱਲਾ ਕੱਲਾ ਅਸੀਂ ਦਿਖਾ ਨਹੀਂ ਸਕਦੇ, ਪ੍ਰਿੰਟ ਬਹੁਤ ਵਧੀਆ ਪਏ ਨੇ। ਉਹ ਸਾਹਮਣੇ ਨਿਗਾਹ ਮਾਰ ਲਓ, ਸਾਰਾ ਖਾਨਾ ਭਰਿਆ ਪਿਆ ਇਹਦੇ ਵਿੱਚ ਹੀ ਹੈ ਵੀਰ ਜੀ। 450 ਰੁਪਿਆ ਰੇਟ ਹੈ, ਕੋਈ 400 ਹੈ, ਕੋਈ 450, ਦੋ ਤਿੰਨ ਭਾਂਤ ਜਿਹੇ ਦੇ ਆ ਵੀਰ ਜੀ, ਅੱਡ ਅੱਡ ਆਪਾਂ ਦੱਸ ਨਹੀਂ ਸਕਦੇ। 400 ਤੋਂ ਲੈ ਕੇ 450 ਤੱਕ ਹੈ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਮੈਂ ਲੈਸ ਲਾਉਂਗਾ। ਇੱਕ ਵੀਰ ਜੀ ਇਹਦੇ ਵਿੱਚ ਆਹ ਗਾ, ਇਹ ਆਲ ਓਵਰ 5 ਮੀਟਰ ਕੱਪੜਾ ਹੈ, ਸੂਟ ਹੈ 5 ਮੀਟਰ ਆਲ ਓਵਰ ਵੀਰ ਜੀ। ਦੇਖੋ ਕਿੰਨਾ ਸ਼ਾਨਦਾਰ ਕੱਪੜਾ ਹੈ ਵੀਰੇ, ਜਮਾਂ ਹੌਲਾ ਫੁੱਲ ਵਰਗਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਤੇ ਇਹਦੇ ਪ੍ਰਿੰਟ ਵੀ ਬਹੁਤ ਨੇ, ਜਿੰਨੇ ਮਰਜ਼ੀ ਪ੍ਰਿੰਟ ਲੈ ਲਓ। ਤੇ ਇਹਦੇ ਵਿੱਚ ਬਾਈ ਜੀ ਦੁਪੱਟਾ ਆਪਾਂ ਨੂੰ ਦਿੱਤਾ ਇਹਨਾਂ ਨੇ ਆਹ ਪ੍ਰਿੰਟ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈ।
2.25 ਮੀਟਰ ਦੀ ਕੱਟ ਦੁਪੱਟੇ ਦੀ ਹੈ ਬਾਈ। ਦੁਪੱਟਾ ਪੂਰਾ ਸ਼ਾਨਦਾਰ ਹੈ, ਦੇਖੋ ਚੈੱਕ ਕਰ ਲਓ ਬਾਈ ਜੀ, ਪੂਰਾ ਸ਼ਾਨਦਾਰ ਦੁਪੱਟਾ ਹੈ। ਦੇਖੋ, ਇਹਦਾ ਰੇਟ ਕੁੱਲ 450 ਰੁਪਏ ਰੇਟ ਹੈ। ਕਾਟਨ ਦਾ ਦੁਪੱਟਾ ਹੈ, ਇੱਕ ਨੰਬਰ ਦੁਪੱਟਾ ਹੈ, ਪੂਰਾ ਵਧੀਆ ਫੁੱਲ ਲੈਂਥ ਹੈ। ਦੇਖੋ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਆਪਾਂ ਲੈਸ ਲਾਵਾਂਗੇ। ਇਹਦਾ ਮਾਲ ਆਪਣੇ ਕੋਲੇ ਬਹੁਤ ਵਧੀਆ ਮਾਲ ਆ ਚੁੱਕਿਆ ਹੈ। ਇੱਕ ਆ ਸ਼ੰਕਰ ਦੀ ਵੀਰ ਜੀ ਆਪਣੇ ਕੋਲ ਕੈਮਰਿਕ ਆਈ ਹੈ। ਇਹ ਏਕੇ ਟੈਕਸ ਨੂੰ ਮਾੜੀ ਜਿਹੀ ਮੰਦੀ ਹੈ ਵੀਰ ਜੀ। ਏਕੇ ਟੈਕਸ ਦਾ ਮਾਲ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਪਰ ਏਕੇ ਟੈਕਸ ਨੂੰ ਇਹ ਮੰਦੀ ਹੈ ਥੋੜੀ ਜਿਹਾ। ਦੇਖੋ, ਦੇਖੋ ਕਿੰਨਾ ਵਧੀਆ ਮਾਲ ਹੈ। ਦੇਖੋ ਵੀਰੇ ਕੈਮਰਿਕ, ਇੱਕ ਨੰਬਰ ਕੁਆਲਿਟੀ ਦਾ ਕੈਮਰਿਕ ਹੈ। BMW ਹੁੰਦੀ ਵੱਜਦੀ ਹੈ ਵੀਰੇ ਜਿਹੜੀ ਚੀਜ਼, ਇਹ ਕੈਮਰਿਕ ਹੈ ਇਹ। ਇਹਦਾ ਰੇਟ ਵੀਰ ਜੀ 425 ਰੁਪਿਆ ਰੇਟ ਹੈ। ਦੁਕਾਨਦਾਰ ਨੂੰ ਮੇਰੇ ਵੀਰ ਭਰਾ ਨੂੰ ਲੈਸ ਲਾਵਾਂਗੇ। ਦੇਖੋ ਵੀਰੇ, ਇਹਦੇ ਵਿੱਚ ਆਹ ਦੇਖ ਲਓ ਵੀਰੇ, ਕੁਆਲਿਟੀ ਦੇਖੋ ਚੈੱਕ। ਆਹ ਵੀ ਤੁਹਾਨੂੰ ਖੋਲ ਕੇ ਦਿਖਾਉਣ ਦੇ, ਖੜ ਜਾਓ। ਇੱਕ ਤੁਹਾਨੂੰ ਵੀਰੇ ਆਹ ਵੀ ਖੋਲ ਕੇ ਦਿਖਾਉਣੇ ਆ। ਵੀਰ ਜੀ, ਵੀਡੀਓ ਬਹੁਤ ਲੰਮੀ ਵਗ ਜਾਂਦੀ ਹੈ, ਫਿਰ ਇਸ ਗੱਲ ਤੇ ਇਤਰਾਜ਼ ਕਰਦੇ ਆ ਵੀ ਵੀਡੀਓ ਬਾਹਲੀ ਲੰਮੀ ਬਣਾਉਣੇ ਬਾਈ, ਅਸੀਂ ਕਿਵੇਂ ਦੇਖੀਏ, ਤੇ ਮਾਲ ਬਾਹਲਾ ਹੁੰਦਾ, ਕੱਲਾ ਕੱਲਾ ਖੋਲ ਕੇ ਆਪਾਂ ਦਿਖਾ ਨਹੀਂ ਸਕਦੇ। ਮਾਲ ਦੇਖੋ ਵੀਰੇ, ਜਮਾਂ ਸਿਉਣੇ ਦਾ ਰੁਪਈਆ ਬਾਈ ਜੀ, ਉਹ ਨਹੀਂ ਹੈ ਵੀ ਗੰਦ ਨਹੀਂ ਚੀਜ਼ ਹੈਗੀ। ਦੇਖੋ ਕੁਆਲਿਟੀ ਚੈੱਕ ਕਰੋ ਵੀਰੇ, ਕੈਮਰਿਕ ਹੈ ਵੀਰ ਜੀ, ਕਾਟਨ ਕਹਿੰਦੇ ਜਿਹਨੂੰ, ਕਾਟਨ ਕੈਮਰਿਕ ਪੂਰੇ ਸਿਰੇ ਦੀ ਚੀਜ਼ ਹੈ। ਸ਼ਿਵਾਲਾਂ ਦੀ ਕੈਮਰਿਕ ਹੈ ਜੀ। ਆਹ ਦੇਖੋ ਕੁਆਲਿਟੀ ਇਹਦੀ, ਬਹੁਤ ਵਧੀਆ ਕੁਆਲਿਟੀ ਹੈ। ਦੇਖੋ ਕਿੰਨੀ ਵਧੀਆ ਕੁਆਲਿਟੀ ਹੈ।
ਬਾਹਲੀ ਵੱਡੀ ਹੋਈ ਜਾਂਦੀ ਹੈ ਵੀਡੀਓ।
ਇੱਕ ਵੀਰ ਜੀ, ਆਹ ਤਮੰਨਾ ਆਪਣੇ ਕੋਲੇ ਆਈ ਹੈ। ਤਮੰਨਾ ਚੈੱਕ ਕਰ ਲਓ ਵੀਰੇ, ਬ੍ਰਾਂਡ ਦਾ ਚੈੱਕ ਕਰ ਲਓ। ਤੁਹਾਨੂੰ ਖੋਲ ਕੇ ਦਿਖਾਉਣੇ ਆ। ਇਹ ਚੈੱਕ ਕਰੋ ਵੀਰੇ, ਇਹਦਾ ਰੇਟ ਵੀ ਵੀਰੇ 425 ਰੁਪਿਆ ਰੇਟ ਹੈ। ਕੁਆਲਿਟੀ ਤਮੰਨਾ ਕੰਪਨੀ ਹੈ, ਚੈੱਕ ਕਰ ਲਓ ਸਮਾਰ ਕੇ। ਦੇਖੋ ਕਿੰਨਾ ਵਧੀਆ, ਦੇਖੋ ਕਿੰਨੀ ਸ਼ਾਨਦਾਰ ਹੈ ਵੀਰੇ, ਇੱਕ ਨੰਬਰ ਕੁਆਲਿਟੀ ਹੈ ਵੀਰ ਜੀ ਇਹ। ਇਹਦਾ ਰੇਟ ਵੀ ਵੀਰੇ 425 ਰੁਪਏ ਲਾ ਦਾਂਗੇ। ਤਮੰਨਾ ਕੰਪਨੀ ਹੈ, ਉੱਤੇ ਰੈਪਰ ਲੱਗਿਆ, ਪੜ੍ਹ ਲਓ। ਚੈੱਕ ਕਰੋ ਬਾਈ, ਕਿੰਨੇ ਸ਼ਾਨਦਾਰ ਆਰਟੀਕਲ ਹੈ। ਆਰਟੀਕਲ ਪੂਰੇ ਟੌਪ ਦੇ ਜਮਾਂ। ਦੇਖੋ ਬਾਈ, ਦੇਖੋ ਕਿੰਨੇ ਸ਼ਾਨਦਾਰ ਹੈ। ਦੇਖੋ ਵੀਰ ਜੀ, ਵੀਡੀਓ ਬਾਹਲੀ ਲੰਮੀ ਵਗ ਜਾਂਦੀ ਹੈ, ਕਰੀਏ ਕੀ, ਮਾਲ ਤਾਂ ਬਾਹਲਾ ਆਉਂਦਾ, ਮਾਲ ਬਹੁਤ ਵੱਡੀ ਪੱਧਰ ਤੇ ਆਇਆ ਹੋਇਆ। ਇੱਕ ਆਪਾਂ ਕੈਮਰਿਕ ਦਿਖਾਉਣੇ ਆ ਵੀਰ ਜੀ ਹੁਣ ਆਪਾਂ, ਏਕੇ ਟੈਕਸ ਦੀ ਕੈਮਰਿਕ ਆਪਣੇ ਕੋਲੇ। ਇਹਦਾ ਰੇਟ ਵੀਰ ਜੀ 450 ਲਾਵਾਂਗੇ ਆਪਾਂ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਕੈਮਰਿਕ ਦੇਖੋ, ਏਕੇ ਟੈਕਸ ਦਾ ਮਾਲ ਹੈ ਜਮਾਂ, ਜਿੰਨਾ ਲੋੜ ਹੈ ਓਨਾ ਲੈ ਲਓ ਵੀਰੇ, ਮਾਲ ਬਹੁਤ ਵੱਡੀ ਪੱਧਰ ਤੇ ਆਇਆ। ਪਹਿਲਾਂ ਏਕੇ ਟੈਕਸ ਦੀ ਕੰਪਨੀ ਦਿਖਾ ਦਿਓ, BMW ਵੀਰ ਜੀ, ਏਕੇ ਟੈਕਸ ਦੀ। ਇਹਦਾ ਰੇਟ 450 ਰੁਪਿਆ ਰੇਟ ਹੈ ਵੀਰ ਜੀ। ਘਿਓ ਵਰਗਾ ਮਾਲ ਹੈ ਬਾਈ ਜੀ, ਦੇਸੀ। ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਕਿੰਨੀ ਸ਼ਾਨਦਾਰ ਕੁਆਲਿਟੀ ਹੈ। ਇਹਦਾ ਰੇਟ ਵੀ ਜੀ 450 ਰੁਪਿਆ ਰੇਟ ਹੈ, ਦੁਕਾਨਦਾਰ ਨੂੰ ਲੈਸ ਲਾਵਾਂਗੇ ਮੇਰੇ ਵੀਰ ਭਰਾ ਨੂੰ। ਤੇ ਵੀਰ ਜੀ, ਮਾਲ ਤਾਂ ਹੋਰ ਵੀ ਆਪਣੇ ਕੋਲੇ ਹੁਣ ਬਾਹਲਾ ਆਇਆ ਪਿਆ ਨਜਾਇਜ਼। ਆਹ ਦਿਖਾਓ ਚੁੰਨੀਆਂ ਦੁਪੱਟੇ ਬਾਈ, ਗੱਠਾਂ ਆਈਆਂ ਪਈਆਂ। ਮਾਲ ਕੁਛ ਨਾ ਕੁਛ ਤਾਂ ਖੋਲ੍ਹ ਲਿਆ ਤੇ ਪਰ ਕੁਛ ਨਾ ਕੁਛ ਅਜੇ ਪਿਆ ਆਪਣੇ ਕੋਲੇ, ਤੇ ਆਪਾਂ ਸਾਰਾ ਨਹੀਂ ਦਿਖਾ ਸਕਦੇ। ਕੋਈ ਨਹੀਂ, ਕੱਲ੍ਹ ਨੂੰ ਜਾਂ ਪਰਸੋਂ ਵੀਡੀਓ ਫੇਰ ਪਾ ਦਾਂਗੇ। ਵੀਰ ਜੀ, ਬਾਰ-ਬਾਰ ਤੁਹਾਨੂੰ ਇਹੀ ਦੱਸਦੇ ਆਂ ਵੀ ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰਕੇ ਜਾਓ। ਮਾਲ ਤਾਂ ਤੁਸੀਂ ਆਪ ਹੀ ਮੰਨ ਜਾਓਗੇ ਵੀ ਮਾਲ ਦੀ ਕੁਆਲਿਟੀ ਤੇ ਰੇਟ ਮੰਨਿਓ, ਤੁਸੀਂ ਮੰਨ ਜਾਓਗੇ ਵੀ ਹਾਂ, ਰੇਟ ਦਿੱਤਾ ਹੈ। ਦੁਕਾਨਦਾਰ ਨੂੰ ਬਹੁਤ ਜ਼ਿਆਦਾ ਪੜਤਾ ਪੈਂਦਾ ਹੈ। ਤੇ ਜੇ ਮੇਰੇ ਵੀਰ ਭਰਾ ਨੇ ਆਮ ਦੁਕਾਨ ਲੈ ਜਾਣਾ ਘਰ ਵਾਸਤੇ, ਤਾਂ ਆਪਣੇ ਸ਼ਹਿਰਾਂ ਨਾਲੋਂ ਪੂਰੇ ਪੁੱਜ ਕੇ ਜ਼ਿਆਦਾ ਘੱਟ ਰੇਟ ਮਿਲਦਾ ਹੈ। ਇੱਕ ਵਾਰੀ ਜ਼ਰੂਰ ਆ ਕੇ ਦੇਖੋ। ਆ ਬੈਲ ਕਨੀ ਝਾਤੀ ਮਰਵਾ ਦੇ। ਆ ਵੀਰ ਜੀ, ਬੈਲ ਪਈ ਆਪਣੇ ਕੋਲ, ਲਾਈਨਿੰਗ ਕਹਿੰਦੇ ਨੇ ਜਿਹਨੂੰ, ਪੱਗਾਂ ਵਾਲੀ ਬੈਲ। ਇਹ 35 ਰੁਪਏ ਮੀਟਰ ਹੈ, ਦੁਕਾਨਦਾਰ ਨੂੰ ਲੈਸ ਲਾਵਾਂਗੇ। ਜਿੰਨੀ ਲੋੜ ਆ ਉਨੀ ਲਿਜਾ ਸਕਦਾ, ਭਾਵੇਂ ਮੀਟਰ 2 ਮੀਟਰ ਲੈ ਜਾਓ, ਆਪਾਂ ਮੀਟਰ 2 ਮੀਟਰ ਵੀ ਦੇਵਾਂਗੇ। ਹੋਰ ਬਹੁਤ ਵਧੀਆ ਮਾਲ ਪਿਆ ਵੀਰ ਜੀ। ਇੱਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਰ ਬਣ ਕੇ, ਤੇ ਜ਼ਰੂਰ ਇੱਕ ਵਾਰੀ ਆ ਕੇ ਜਾ ਕੇ ਜਾਓ Manjinder cloth house, ਪਿੰਡ maiser khana। ਆਪਣੇ ਗੁਰੂ ਦਾ ਬਾਣਾ ਪਾਇਆ ਹੋਇਆ, ਇਹ ਚੈੱਕ ਰੱਖੋ। ਠੱਗੀ ਦਾ ਜਾਲ ਹੋਰ ਵੀ ਅਗਲਾ ਧਿਆ ਆਉਂਦਾ, ਫੋਨ ਮਾਰ ਦਿੰਦਾ ਹੈ। ਤੇ ਇਹ ਤੁਸੀਂ ਚੈੱਕ ਰੱਖੋ Manjinder cloth house maiser khana। Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।